ਰਾਮੂ ਦੀ ਲੜਕੀ ਠੀਕ ਹੋਈ ਤਾਂ ਰਾਮੂ ਨੇ ਬਾਬਾ ਭਾਈ ਭਗਤਾ ਜੀ ਦੇ ਚਰਨਾਂ ਵਿੱਚ ਸੇਵਾ ਲਈ ਬੇਨਤੀ ਕੀਤੀ। ਤਾਂ ਬਾਬਾ ਭਾਈ ਭਗਤਾ ਜੀ ਨੇ ਫਰਮਾਇਆ ਕਿ ਭਾਈ, ਮਾਲਵੇ ਵਿੱਚ ਜਲ ਦੀ ਬਹੁਤ ਕਮੀ ਆ, ਸਾਨੂੰ ਖੂਹ ਲਗਵਾ ਕੇ ਦਿਓ। ਤਾਂ ਇਹ ਸੇਵਾ ਮੰਨ ਕੇ ਰਾਮੂ ਨੇ ਖੂਹ ਭਗਤੇ ਪਿੰਡ ਲਗਵਾਉਣਾ ਸ਼ੁਰੂ ਕਰ ਦਿੱਤਾ। ਖੂਹ ਬਣ ਕੇ ਤਿਆਰ ਹੋ ਹੀ ਰਿਹਾ ਸੀ ਤਾਂ ਇੱਕ ਬੈਰਾਗੀ ਸਾਧੂ, ਜਿਸ ਦਾ ਨਾਮ ਕਲਿਆਣ ਦਾਸ ਸੀ, ਉਹ ਵੀ ਕਰਾਮਾਤ ਵਿੱਚ ਬਹੁਤ ਨਿਪੁੰਨ ਸੀ। ਉਸਨੇ ਈਰਖਾ ਵਸ ਹੋ ਕੇ ਆਪਣੀ ਕਰਾਮਾਤ ਦੇ ਨਾਲ ਇਹ ਖੂਹ ਪਾੜ ਦਿੱਤਾ, ਕਿਉਂਕਿ ਪਿੰਡ ਵਿੱਚ ਉਸਨੇ ਵੀ ਖੂਹ ਤਿਆਰ ਕਰਵਾਇਆ ਹੋਇਆ ਸੀ। ਸਾਰਾ ਖੂਹ ਪਾੜ ਜਾਣ ਕਰਕੇ ਖਰਾਬ ਹੋ ਗਿਆ। ਜਦ ਇਹ ਸਾਰੀ ਘਟਨਾ ਵਾਪਰੀ ਤਾਂ ਭਾਈ ਭਗਤਾ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਦੇ ਨਾਲ ਉਸ ਪ੍ਰੇਤ ਬਲ ਨੂੰ ਯਾਦ ਕੀਤਾ। ਉਹ ਪ੍ਰੇਤ ਬਲ ਬਾਬਾ ਜੀ ਦਾ ਹੁਕਮ ਪਾ ਕੇ ਚਰਨਾਂ ਵਿੱਚ ਆ ਕੇ ਹਾਜ਼ਰ ਹੋਇਆ ਤਾਂ ਬਾਬਾ ਭਾਈ ਭਗਤਾ ਜੀ ਨੇ ਉਸ ਨੂੰ ਖੂਹ ਤਿਆਰ ਕਰਨ ਦਾ ਹੁਕਮ ਦਿੱਤਾ। ਉਸ ਪ੍ਰੇਤ ਅਧਿਆਤਮਕ ਬਲ ਨੇ ਆਪਣੀ ਸਾਰੀ ਬਲ ਰੂਪੀ ਸੈਨਾ ਦੇ ਨਾਲ ਖੂਹ ਦੀ ਨੀਂਹ ਮੁੱਢ ਤੋਂ ਨਵੀਂ ਧਰ ਕੇ ਅੰਦਰੋਂ ਬਾਹਰੋਂ ਇੱਕ ਰਾਤ ਵਿੱਚ ਤਿਆਰ ਕਰ ਦਿੱਤਾ। ਇਸ ਖੂਹ ਦਾ ਪੱਥਰ ਦਿੱਲੀ ਤੋਂ ਆਇਆ ਤੇ ਚੂਨਾ ਤੇ ਇੱਟਾਂ।